ਸਕੀਮ ਦੇ ਵਿੱਚ ਆਪਾਂ ਇੱਕ ਸ਼ਗਨ ਸਕੀਮ ਕੱਢੀ ਹੈ ਜੀ, ਉਹਦੇ ਵਿੱਚ ਇੱਕ ਡਬਲ ਬੈੱਡ ਦਿੰਨੇ ਆ ਜੀ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਪੈਕੇਜ ਹੈ ਜੀ ਇਹ।
ਜੀ। ਠੀਕ ਆ, ਪੈਂਤੀ ਹਜ਼ਾਰ ਦਾ ਜਿਹੜਾ ਪੈਕੇਜ ਆ।
ਪੈਂਤੀ ਹਜ਼ਾਰ ਦੇ ਵਿੱਚ ਪੈਕੇਜ ਹੈ ਜੀ ਇਹ।
ਜੀ।
ਇਹਦੇ ਵਿੱਚ ਕੀ ਹੈ ਜੀ, ਇੱਕ ਡਬਲ ਬੈੱਡ ਆ, ਗੱਦੇ ਆ, ਗੱਦੇ ਵੀ ਇਹਦੇ ਚਾਰ ਇੰਚ ਤੋਂ ਪਲੱਸ ਸਾਈਜ਼ ਆ ਜੀ, ਚਾਰ ਤੋਂ, ਹਾਂਜੀ, ਚਾਰ ਤੋਂ ਓਵਰ ਹੋ ਸਕਦਾ ਜੀ।
ਹਾਂਜੀ। ਅੱਛਾ, ਚਾਰ ਇੰਚ ਤੋਂ ਪਲੱਸ ਹੋ ਸਕਦਾ।
ਦੇਖੋ ਇਹਦੀ ਮੋਟਾਈ ਦੇਖੋ ਜੀ, ਆਮ ਬਾਜ਼ਾਰਾਂ 'ਚ ਕੀ ਕਰਦੇ ਆ, ਅੰਡਰ ਚਾਰ ਰੱਖ ਦਿੰਦੇ ਆ, ਇਹ ਸਵਾ ਚਾਰ, ਸਾਢੇ ਚਾਰ ਇੰਚ ਆ।
ਹੂੰ।
ਇਹਦੀ ਕੁਲਟ ਵੀ ਦੇਖੋ ਜ਼ਿਆਦਾ ਹੁੰਦੀ ਆ ਆਮ ਗੱਦੇ ਨਾਲੋਂ।
ਜੀ।
ਦੇਖੋ ਇਹਦੀ ਸਿਲਾਈ ਦਾ ਡੁੰਗ ਜ਼ਿਆਦਾ ਵਾ, ਆਮ ਗੱਦਾ ਉੱਪਰ ਹੀ ਹੋਊਗੀ ਸਿਲਾਈ ਜੀ।
ਹੂੰ, ਸਹੀ ਹੈ ਜੀ।
ਇਹਦੇ ਵਿੱਚ ਇੱਕ ਨਾਲ ਅਸੀਂ ਆ ਵਧੀਆ ਕੱਪੜੇ ਦੇ ਵਿੱਚ ਸਵੈਡ ਲੈਦਰ ਹੁੰਦੀ ਆ ਜੀ, ਇਹਦੇ ਵਿੱਚ ਮਿੱਟੀ ਨਹੀਂ ਫਸਦੀ।
ਜੀ।
ਆਹ ਕੱਪੜੇ ਦੇ ਵਿੱਚ ਅਸੀਂ ਇੱਕ ਫਾਈਵ ਸੀਟਡ ਸੋਫਾ ਦਿੰਨੇ ਆ ਇਹ ਪੈਂਤੀ ਹਜ਼ਾਰ ਚ।
ਜੀ, ਪੈਂਤੀ ਹਜ਼ਾਰ ਚ ਸੋਫਾ ਇਹ ਆ ਗਿਆ।
ਇੱਕ ਆਹ ਟੇਬਲ ਦਿੰਨੇ ਆ, ਟੇਬਲ ਦੀ ਲੁੱਕ ਤੇ ਗ੍ਰੇਸ ਦੇਖੋ ਜੀ ਟੇਬਲ ਦੀ, ਮੂੰਹੋਂ ਬੋਲਦੀ ਆ ਜੀ ਚੀਜ਼।
ਹੂੰ, ਯਾਰ ਸਹੀ ਆ, ਮੂੰਹੋਂ ਬੋਲਦੀ ਆ। ਤੇ ਇਹ ਚੀਜ਼ ਡਿਸਪਲੇ ਤਾਂ ਨਹੀਂ, ਇਹੀ ਚੀਜ਼ ਦਊਂਗੇ ਨਾ ਜਿਹੜੀ ਦਿਖਾਈ ਆ?
ਇਹੀ ਚੀਜ਼, ਬਿਲਕੁਲ ਇਹੀ ਚੀਜ਼ ਜੀ, ਇਹੀ ਇਹੀ ਚੀਜ਼।
ਬਈ ਕਈ ਹੋਰ ਹੋਵੇ, ਪਹੁੰਚ ਹੋਰ ਜਾਵੇ, ਉਹ ਕੰਮ ਨਾ ਹੋਵੇ।
ਬਾਕੀ ਇਹਦੇ ਵਿੱਚ ਚੋਇਸ ਵੀ ਹੈ ਜੀ, ਚੋਇਸ ਹੈਗੀ ਹੈ ਜੀ।
ਅੱਛਾ, ਚੋਇਸ ਆ।
ਜਿਵੇਂ ਆ ਫਾਈਵ ਸੀਟਡ ਦੇ ਰੰਗ ਤੁਸੀਂ ਚੇਂਜ ਕਰਨੇ ਆ ਤਾਂ ਚੇਂਜ ਵੀ ਕਰ ਸਕਦੇ ਹੋ, ਇਹ ਤਾਂ ਮਿਲੂਗੀ ਮਿਲੂਗੀ।
ਹਾਂਜੀ।
ਇਹ 'ਚ ਚੋਇਸ ਵੀ ਮਿਲੂਗੀ ਤੁਹਾਨੂੰ, ਬੈੱਡਾਂ ਦੇ ਵਿੱਚ ਵੀ ਚੋਇਸ ਮਿਲੂਗੀ ਤੇ ਸੋਫਿਆਂ 'ਚ ਵੀ ਚੋਇਸ ਮਿਲੂਗੀ।
ਬੈੱਡ ਹੋ ਗਏ, ਸੋਫੇ ਹੋ ਗਏ।
ਸੋਫੇ, ਟੇਬਲ ਵਿਦ ਅਲਮਾਰੀ ਜੀ, ਅਲਮਾਰੀ ਨਾਲ ਆ ਜੀ
ਅੱਛਾ, ਆਹ ਅਲਮਾਰੀ, ਯਾਰ ਅਲਮਾਰੀ ਚੰਗੀ ਬੜੀ ਆ। ਹੈ ਲੈ, ਨਹੀਂ ਅਗਲਾ ਕਹਿੰਦਾ ਪੈਂਤੀ ਹਜ਼ਾਰ ਦੇਣੇ, ਕੁੰਡੇ ਕਾਂਡੇ ਸਸਤੇ ਲਾ ਕੇ ਦੇ ਦਿੰਦਾ।
ਅਲਮਾਰੀ। ਹਾਂਜੀ, ਹੈਂਡਲ ਦੇਖੋ ਜੀ ਅਲਮਾਰੀ ਦੇ। ਨਹੀਂ, ਹੈਂਡਲ ਦੇਖੋ ਜੀ ਕਿੱਡੇ ਚੌੜੇ ਹੈਂਡਲ ਆ, ਜਿੰਨੇ ਵੱਡੇ ਹੋਣਗੇ ਉਨੇ ਹੀ ਮਹਿੰਗੇ ਹੁੰਦੇ ਆ ਜੀ ਹੈਂਡਲ।
ਹੂੰ,
ਨਾਲੇ ਕੁਆਲਿਟੀ, ਫਿਨਿਸ਼ਿੰਗ, ਸਫਾਈ ਦੇਖੋ ਜੀ ਮਾਲ ਦੀ, ਪੂਰੀ ਵਧੀਆ ਸਫਾਈ ਹੋਊਗੀ।
ਸਫਾਈ ਜੀ।
ਪਲੱਸ ਇਹਦੇ ਨਾਲ ਅਸੀਂ ਪੈਂਤੀ ਹਜ਼ਾਰ 'ਚ ਇੱਕ ਹੋਰ ਆਫਰ ਦਵਾਂਗੇ ਜੀ।
ਅੱਛਾ ਜੀ।
ਤੁਸੀਂ ਆਏ ਹੋ, ਤੁਹਾਡੇ ਚੈਨਲ ਕਰਕੇ ਆਪਾਂ ਇੱਕ ਹੋਰ ਆਫਰ ਦਵਾਂਗੇ ਜੀ। ਇਹਦੇ ਵਿੱਚ ਨਾਲ ਅਸੀਂ ਫ੍ਰੀ ਆਫ ਕਾਸਟ, ਯਾਨੀ ਬਿਨਾਂ ਪੈਸਿਆਂ ਤੋਂ ਡਿਲੀਵਰੀ ਫ੍ਰੀ ਦਵਾਂਗੇ ਜੀ।
ਹਾਂਜੀ। ਅੱਛਾ, ਇੱਕ ਪੈਂਤੀ ਹਜ਼ਾਰ ਦਾ ਪੈਕੇਜ ਆ ਗਿਆ, ਇੱਕ ਇਕਵੰਜਾ ਹਜ਼ਾਰ ਦਾ ਆ ਗਿਆ।
ਇੱਕ ਇਕਵੰਜਾ ਹਜ਼ਾਰ ਦਾ ਆ ਗਿਆ ਜੀ। ਇਕਵੰਜਾ ਹਜ਼ਾਰ ਦੇ ਵਿੱਚ ਐਲ ਈ ਡੀ ਆ, ਸੋਫਾ ਵੱਡਾ ਵਾ, ਅਲਮਾਰੀ ਵੱਡੀ ਆ ਜੀ,
ਜੀ ਜੀ। ਅਲਮਾਰੀ ਵੱਡੀ ਆ ਤੇ ਬੈੱਡ ਆ ਗਿਆ।
ਬੈੱਡ ਵੱਡਾ। ਹਾਂਜੀ, ਬੈੱਡ
ਤੇ ਇਹਦੇ ਚ ਇਹਦੇ ਵਿੱਚ ਵੀ ਆਪਾਂ ਨੂੰ ਆ ਚਾਰ ਇੰਚੀ ਗੱਦਾ ਨਾਲ ਮਿਲੂਗਾ
ਗੱਦਾ ਚਾਰ ਇੰਚ ਤੋਂ ਪਲੱਸ ਹੋਊਗਾ ਵੀਰ ਜੀ, ਆਮ ਤਾਂ ਪੌਣੇ ਚਾਰ ਚ।
ਪਲੱਸ।
ਅਸੀਂ ਥੋੜਾ ਜਿਹਾ ਪ੍ਰੀਮੀਅਮ ਕੁਆਲਿਟੀ ਦਾ, ਅਪਰ ਕੁਆਲਿਟੀ ਦਾ ਪੈਕੇਜ ਸ਼ੁਰੂ ਕੀਤਾ, ਅਪਰ ਅਪਰ ਕੁਆਲਿਟੀ ਦਾ ਦੂਜਾ ਪੈਕੇਜ ਹੈ ਜੀ ਇਹਦੇ ਵਿੱਚ।
ਅੱਛਾ ਜੀ। ਜੀ।
ਉਹਦੇ ਵਿੱਚ ਬੈੱਡ, ਬੈੱਡ ਦਾ ਡਿਜ਼ਾਈਨ, ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਆਪਸ਼ਨ ਮਿਲ ਜਾਏਗੀ ਜੀ, ਚੋਇਸ ਆਪਸ਼ਨ।
ਇਹ ਵੀ ਤੁਸੀਂ ਆਪ ਕਰ ਸਕਦੇ ਹੋ ਤੁਹਾਡੇ ਜਾਂ ਰੂਮ ਦਾ ਕਲਰ ਕਿਹੇ ਜਿਹਾ, ਤੁਹਾਨੂੰ ਕਿਹੇ ਜਿਹੀ ਚੀਜ਼ ਪਸੰਦ ਆ, ਉਹੋ ਜਿਹਾ ਤੁਸੀਂ ਰੰਗ ਸਿਲੈਕਟ ਕਰ ਸਕਦੇ ਹੋ।
ਬਿਲਕੁਲ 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 ਬਿਲਕੁਲ। ਇਹਦੇ ਵਿੱਚ ਕੀ ਕੀਤਾ ਜੀ ਆਪਾਂ, ਸੋਫਾ ਵੱਡਾ ਕਰਤਾ ਜੀ, ਉਹ ਫਾਈਵ ਸੀਟਡ ਸੋਫਾ ਸੀ, ਇਹਦੇ ਵਿੱਚ ਸੋਫਾ ਆਪਾਂ ਵੱਡਾ ਕਰਤਾ ਜੀ, ਵਿਦ ਟੇਬਲ ਕਰਤਾ, ਟੇਬਲ ਦੇ ਨਾਲ ਗਲਾਸ ਵੀ ਲੱਗੂਗਾ ਜੀ ਉੱਪਰ।
ਅੱਛਾ ਜੀ। ਵਿਦ ਟੇਬਲ। ਠੀਕ ਹੈ ਜੀ।
ਠੀਕ ਹੈ ਜੀ। ਆ ਦੋ ਸਟੂਲੀਆਂ ਕਰਤੀਆਂ ਜੀ, ਸੈਵਨ ਸੀਟਡ ਹੋ ਗਿਆ ਜੀ ਇਹ ਸੋਫਾ।
ਦੋ ਸਟੂਲ। ਠੀਕ ਹੈ ਜੀ।
ਵਿਦ ਵੱਡੀ ਅਲਮਾਰੀ ਕਰਤੀ, ਜਿਵੇਂ ਉਹ ਅਲਮਾਰੀ ਦੇ ਵਿੱਚ ਉੱਪਰੋਂ ਇੱਕ ਪੋਰਸ਼ਨ ਖੁੱਲਦਾ ਸੀ ਨਾ ਜੀ, ਇਹਦੇ ਉੱਪਰੋਂ ਦੇਖੋ ਦੋ ਪੋਰਸ਼ਨ ਖੁੱਲਦੇ ਆ, ਮਤਲਬ ਇਹ ਸਾਈਜ਼ ਵੱਡਾ ਹੋ ਗਿਆ ਜੀ ਅਲਮਾਰੀ ਦਾ।
ਹੂੰ। ਯਾਰ ਕੁੱਲ ਮਿਲਾ ਕੇ ਕੰਮ ਕੰਮ ਚਲਾਊ ਨਹੀਂ ਕੀਤਾ ਜੇ ਪੈਕੇਜ ਚਲਾਇਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਇਹ ਇਹ ਪੈਕੇਜ ਹੈ ਜਿਹੜਾ, ਇਹ ਕਿੰਨੇ ਦਾ? ਇਹ ਪੈਕੇਜ ਕਿੰਨੇ ਚ ਪਊ ਆਪਾਂ ਨੂੰ?
ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਐਕਸਟਰਾ ਗਿਫਟ ਦੇਣੀਆਂ ਜੀ ਇਹਦੇ ਵਿੱਚ।
ਅੱਛਾ, ਕੀ ਦੇਣੇ ਆ?
ਉਹਦੇ ਵਿੱਚ ਇੱਕ ਤਾਂ ਹੈ ਐਲ ਈ ਡੀ, ਬੱਤੀ ਇੰਚ ਦੀ ਐਲ ਈ ਡੀ ਦਵਾਂਗੇ, ਇੱਕ ਸਾਲ ਦੀ ਗਾਰੰਟੀ ਨਾਲ ਰਿਟਰਨ ਚ ਦਵਾਂਗੇ ਜੀ ਇਹਦੀ।
ਅੱਛਾ, ਇਹ ਪੈਕੇਜ ਦੇ ਵਿੱਚ ਐਲ ਈ ਡੀ ਨਾਲ ਫ੍ਰੀ ਮਿਲੂਗੀ।
ਔਰ ਐਲ ਈ ਡੀ ਫ੍ਰੀ ਹੈ, ਪਲੱਸ ਇਹ ਸਮਾਰਟ ਐਲ ਡੀ ਐਲ ਈ ਡੀ ਹੈ ਜੀ, ਉਹੀ ਜਿਹੜੀ ਆਮ ਚਾਲੂ ਬਾਜ਼ਾਰਾਂ 'ਚ ਜਿਹੜੀਆਂ ਛੇ ਸੱਤ ਹਜ਼ਾਰ ਵਾਲੀਆਂ ਐਲ ਈ ਡੀਆਂ ਨਹੀਂ ਹੈਗੀਆਂ, ਇਹ ਘੱਟੋ ਘੱਟ ਵੀ ਦਸ ਗਿਆਰਾਂ ਹਜ਼ਾਰ ਵਾਲੀ ਐਲ ਈ ਡੀ ਨਾਲ ਦਵਾਂਗੇ, ਜਿਹਦੇ ਵਿੱਚ ਵੌਇਸ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ, ਸਮਾਰਟ ਸਮਾਰਟ ਐਂਡਰੋਇਡ ਹੈ ਜੀ, ਇਹ ਵਾਈਫਾਈ ਨਾਲ ਅਟੈਚਡ ਆ, ਠੀਕ ਹੈ ਜੀ।
ਅੱਛਾ। ਹੂੰ। ਜੀ। ਹਾਂ
ਔਰ ਇਹਦਾ ਜਿਹੜਾ ਸਾਊਂਡ ਬਾਰ ਵਿੱਚ ਇਨਕਲੂਡ ਆ, ਇਹਦੇ ਵਿੱਚ ਵਿੱਚ ਲੱਗਿਆ ਹੁੰਦਾ।
ਜੀ ਜੀ ਹੂੰ
ਤੇ ਨਾਲ ਆਪਾਂ ਜਿਹੜਾ ਇੱਕ ਗਿਫਟ ਨਾਲ ਦਵਾਂਗੇ ਜੀ, ਇਹ ਧੀਆਂ ਭੈਣਾਂ ਵਾਸਤੇ ਇੱਕ ਟਰਾਲੀ ਬੈਗ ਨਾਲ ਵਿੱਚ ਇਕਵੰਜਾ ਹਜ਼ਾਰ ਦੇ ਪੈਕੇਜ ਦੇ ਵਿੱਚ ਫ੍ਰੀ ਦਵਾਂਗੇ ਜੀ ਇਹ।
ਚੱਕੋ। ਅੱਛਾ, ਇਕਵੰਜਾ ਹਜ਼ਾਰ ਦੇ ਵਿੱਚ ਤੁਸੀਂ ਬੰਦੇ ਦਾ ਵਿਹੜਾ ਭਰ ਦੇਣਾ ਸਾਰਾ,
ਬਿਲਕੁਲ ਬਿਲਕੁਲ, ਨਾਲੇ ਪਹੁੰਚ ਵੀ ਦਵਾਂਗੇ ਜੀ, ਪਹੁੰਚ ਵੀ ਫ੍ਰੀ, ਪੂਰੇ ਪੰਜਾਬ 'ਚ ਇਹਦੀ ਪਹੁੰਚ ਫ੍ਰੀ ਹੋਏਗੀ ਜੀ।
ਪਹੁੰਚ ਵੀ ਫ੍ਰੀ ਕਰੋਗੇ। ਯਾਰ ਸਭ ਤੋਂ ਵੱਡੀ ਗੱਲ ਇਹ ਹੈ, ਐਲ ਈ ਡੀ ਦੀ ਕੋਈ ਗੱਲ ਕਰਾਂ, ਜੇ ਇਕਵੰਜਾ ਹਜ਼ਾਰ ਦੇ ਵਿੱਚ ਸਕੀਮ ਲਾਈ ਆ, ਐਂ ਨਹੀਂ ਵੀ ਐਲ ਈ ਡੀ ਤੇ ਨਾਂ ਨਹੀਂ ਲਿਖਿਆ, ਉਹ ਜਾਲੀ ਬੰਨੀ ਵੀ ਹੈ, ਕੰਪਨੀ ਦੀ ਐਲ ਈ ਡੀ ਆ।
ਬਿਲਕੁਲ
ਜੇ ਸਮਾਨ ਦੀ ਗੱਲ ਕਰੋਗੇ ਵੀ ਮੈਨੂਫੈਕਚਰ ਜਦੋਂ ਆਪਦੀ ਆ, ਪਤਾ ਹੁੰਦਾ ਵੀ ਕਿਹੜੀ ਚੀਜ਼ ਪਾਈ ਹੈ ਕਿਵੇਂ। ਹੁਣ ਜਿਵੇਂ ਬੈੱਡ ਦੀ ਗੱਲ ਕਰਾਂ, ਜੇ ਬੰਦਾ ਬੈੱਡ ਦੀ ਕੁਆਲਿਟੀ ਅੱਗੇ ਚੈੱਕ ਕਰਨ ਲੱਗ ਜੇ, ਪੂਰੀ ਤਸੱਲੀ ਕਰੇ,
ਬਿਲਕੁਲ, ਹਾਂਜੀ, ਕਰ ਸਕਦੇ ਆ ਜੀ, ਕਰ ਸਕਦੇ ਆ। ਆਈ ਆਈ ਕਰਕੇ
ਹਾਂ ਕਿਵੇਂ ਚੈੱਕ ਕਿਵੇਂ ਕਰਾਉਂਗੇ ਤੁਸੀਂ? ਵੀ ਬੰਦੇ ਨੂੰ ਕਹੋਗੇ ਤਸੱਲੀ ਆਵੇ, ਮੇਰੇ ਵਰਗੇ ਨੂੰ ਕੋਈ ਜ਼ਿਆਦਾ ਵਹਿਮੀ ਹੋਵੇ, ਉਹ ਕਹੇ ਮੈਂ ਤਾਂ ਚੈੱਕ ਕਰਕੇ ਲੈ ਆਣੇ ਆ ਪੈਕੇਜ ਦੇ ਵਿੱਚ ਹੀ।
ਆਹ ਦੇਖੋ ਜੀ, ਇਹਦਾ ਪੈਕੇਜ ਦੇਖੋ ਜੀ, ਅੰਦਰੋਂ ਇਹ ਕੋਰਾ ਮਾਲ ਆ ਜੀ ਇਹਦੇ ਵਿੱਚ, ਠੀਕ ਹੈ ਜੀ।
ਹਾਂਜੀ ਠੀਕ ਹੈ ਜੀ।
ਦੂਸਰੀ ਗੱਲ ਆਹ ਲਓ ਜੀ, ਜਿੰਨੀ ਚੀਜ਼ ਮੋਟੀ ਉੱਪਰ ਲੱਗੀ ਹੈ ਜੀ, ਉਨੀ ਚੀਜ਼ ਇਹਦੇ ਥੱਲੇ ਲੱਗੀ ਹੈ ਜੀ।
ਹੂੰ ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸ਼ਹਿਰ ਰਾਏਕੋਟ ਦੇ ਵਿੱਚ ਮੈਂ ਖੜਾ, ਬਾਂਸਲ furniture ਵਾਲਿਆਂ ਦੇ ਤੁਹਾਨੂੰ ਮੈਂ ਲੈ ਕੇ ਆਇਆ। ਵੱਡਾ ਭਰਾ ਮੇਰਾ, ਵੱਡਾ ਵੀਰ ਸੰਜੀਵ ਕੁਮਾਰ ਜੀ ਮੇਰੇ ਨਾਲ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਉਂਗਾ। ਖਾਸ ਗੱਲਬਾਤ ਜੋ ਮੈਨੂੰ ਲੱਗੀ ਆ, ਜੋ ਦੇਖਣ ਵਾਲੇ ਚਾਹਣ ਵਾਲਿਆਂ ਨੂੰ ਪਤਾ ਵੀ ਆ, ਨਵੇਂ ਬੰਦੇ ਨੂੰ ਮੈਂ ਦੱਸਦਾ, ਉਹ ਇਹ ਆ ਵੀ ਇਹਨਾਂ ਕੋਲੇ ਘੱਟ ਰੇਟ ਤੇ ਤਾਂ furniture ਹੁੰਦਾ ਹੀ ਆ। ਘੱਟ ਰੇਟ ਇਹ ਨਾ ਸਮਝਿਓ ਵੀ ਚੀਜ਼ ਮਾੜੀ ਦੇ ਦੇਣਗੇ, ਚੰਗੀ ਕਿਵੇਂ ਦਿੰਦੇ ਆ, ਬਾਹਰ ਨਾਲੋਂ ਕੀ ਫਰਕ ਆ, ਸਾਰੀ ਗੱਲਬਾਤ ਮੈਂ ਦਿਖਾਉਣਾ। ਉੱਪਰ ਬੋਰਡ ਦੇਖ ਲਓ, ਬਾਂਸਲ furniture. ਅੰਦਰ ਚੱਲਦੇ ਆ, ਗੱਲਬਾਤ ਕਰਦੇ ਆ, ਦੇਖਦੇ ਆ ਬਾਹਰ ਨਾਲੋਂ ਰੇਟ ਦਾ ਤੇ ਕੁਆਲਿਟੀ ਦਾ ਕੀ ਫਰਕ ਆ। ਆ ਜਾਓ। ਹਾਂਜੀ ਵੀਰਾ, ਸੰਜੀਵ ਕੁਮਾਰ ਆਪਣੇ ਨਾਲ ਹੋਣਗੇ, ਮੇਰੇ ਨਾਲ ਆ ਜਾਓ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ, ਵਧੀਆ ਜੀ, ਵਧੀਆ।
ਮੈਂ ਬਾਹਰ ਇਹ ਗੱਲ ਕਹਿ ਕੇ ਆਇਆ, ਮੈਂ ਕਿਹਾ ਜੀ ਜੋ ਮੈਂ ਬਾਂਸਲ furniture ਨੂੰ ਜਾਣਦਾ ਉਹ ਇਹ ਚੀਜ਼ ਆ ਵੀ ਕਹਿੰਦੇ ਬਾਹਰ ਨਾਲੋਂ ਇੱਕ ਤਾਂ ਰੇਟ ਘੱਟ ਆ, ਰੇਟ ਘੱਟ ਵੀ ਅਗਲਾ ਦੇ ਦਿੰਦਾ, ਪਰ ਅਗਲੇ ਨੂੰ ਐਂ ਵੀ ਹੁੰਦਾ ਵੀ ਕਿਤੇ ਉਹੋ ਜਿਹੀ ਚੀਜ਼ ਵੀ ਜਾਂ ਮਾੜੀ ਪਾਤੀ ਹੋ, ਪੱਲਿਓਂ ਤਾਂ ਅਗਲੇ ਨੇ ਦੇਣੀ ਨਹੀਂ।
ਹਾਂਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਹੁਣ ਬਾਹਰ ਨਾਲੋਂ ਰੇਟ ਦਾ ਕਿਉਂ ਫਰਕ ਆ, ਕੁਆਲਿਟੀ ਦਾ ਤੁਸੀਂ ਕੀ ਦਾਅਵਾ ਕਰਦੇ ਹੋ, ਸਾਰੀ ਗੱਲਬਾਤ ਮੈਨੂੰ ਦੱਸਿਓ। ਕਰ ਦਿਓ ਸ਼ੁਰੂ ਜਿੱਧਰੋਂ ਕਰਨਾ ਤੁਸੀਂ।
ਬਿਲਕੁਲ ਜੀ।
ਜੀ
ਪਹਿਲਾਂ ਸਭ ਸਭ ਨੂੰ ਸਤਿ ਸ੍ਰੀ ਅਕਾਲ ਜੀ, ਠੀਕ ਹੈ ਜੀ।
ਜੀ
ਸਭ ਤੋਂ ਪਹਿਲਾਂ ਜੀ ਅਸੀਂ ਆਪ ਦੀ ਮੈਨੂਫੈਕਚਰਿੰਗ ਕਰਦੇ ਹਾਂ ਜੀ। ਸਾਡੀ ਕੁਆਲਿਟੀ ਤਾਂ ਹੋਰਾਂ ਨਾਲੋਂ, ਹੋਰ ਦੁਕਾਨਦਾਰਾਂ ਨਾਲੋਂ, ਬਾਜ਼ਾਰ ਨਾਲੋਂ ਤਾਂ ਸਭ ਤੋਂ ਵਧੀਆ ਕੁਆਲਿਟੀ ਵੇਚਦੇ ਹਾਂ ਜੀ ਅਸੀਂ।
ਜੀ ਜੀ
ਅਤੇ ਇਹ ਆਪ ਦੀ ਅੰਦਰ ਸਾਰਾ ਜਿਹੜਾ ਸਮਾਨ ਆ ਸਾਡਾ ਆਪ ਦਾ ਅੰਦਰ ਬਣਿਆ ਹੁੰਦਾ, ਰੈਡੀਮੇਡ ਮਾਲ ਕੋਈ ਨਹੀਂ ਹੁੰਦਾ। ਅਤੇ ਇਹਦੇ ਵਿੱਚ ਆਪਾਂ ਇੱਕ ਨਾ ਪੈਕੇਜ ਸ਼ੁਰੂ ਕੀਤਾ ਜੀ, ਸ਼ਗਨ ਸਕੀਮ ਆ ਜੀ ਧੀਆਂ ਭੈਣਾਂ ਵਾਸਤੇ।
ਹੂੰ ਹੂੰ ਜੀ ਹਾਂ ਵੀ ਪੈਕੇਜ ਇਹਨਾਂ ਦੇ, ਮੈਂ ਤੁਹਾਨੂੰ ਆਪ ਕਹਿੰਦਾ ਵੀ ਪੈਕੇਜ ਆ ਨਾ ਜਿਹੜੇ, ਪੈਕੇਜ ਦੇ ਨਾਂ ਨਾਲ ਤਾਂ ਬਾਂਸਲ furniture ਆ ਜਿਹੜਾ ਲੋਕਾਂ ਦੀ ਨਿਗਾਹ ਦੇ ਵਿੱਚ ਆਇਆ ਹੀ ਆਇਆ।
ਬਿਲਕੁਲ ਜੀ,
ਹੁਣ ਕੀ ਪੈਕੇਜ ਲੈ ਕੇ ਆਏ ਆ, ਤੁਹਾਨੂੰ ਗਾਂਹ ਵਾਲੇ ਨੂੰ ਕੀ ਫਾਇਦਾ?
ਬਿਲਕੁਲ
ਪੈਕੇਜ ਦੇ ਵਿੱਚ ਵੀ ਤੁਹਾਨੂੰ ਆਪਸ਼ਨ ਮਿਲ ਜੂ, ਤੁਸੀਂ ਜਮਾਂ ਸਸਤੇ ਵਾਲਾ ਲੈਣਾ, ਜਾਂ ਥੋੜਾ ਜਿਹਾ ਮਹਿੰਗਾ ਲੈਣਾ, ਉਹਦੇ 'ਚ ਫਰਕ ਕੀ ਆ ਉਹ ਵੀ ਦੱਸ ਦਿੰਨੇ ਆ।
ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ।
ਸ਼ੁਰੂ ਕਿੱਥੋਂ ਹੁੰਦਾ ਆਪਣੇ ਕੋਲ ਪੈਕੇਜ?
ਆਪਣਾ ਇੱਕ ਪੈਕੇਜ ਸਕੀਮ ਦੇ ਵਿੱਚ ਆਪਾਂ ਇੱਕ ਸ਼ਗਨ ਸਕੀਮ ਕੱਢੀ ਹੈ ਜੀ, ਉਹਦੇ ਵਿੱਚ ਇੱਕ ਡਬਲ ਬੈੱਡ ਦਿੰਨੇ ਆ ਜੀ, ਪੈਂਤੀ ਹਜ਼ਾਰ ਰੁਪਏ ਦੇ ਵਿੱਚ ਪੈਕੇਜ ਹੈ ਜੀ ਇਹ।
ਜੀ। ਠੀਕ ਆ, ਪੈਂਤੀ ਹਜ਼ਾਰ ਦਾ ਜਿਹੜਾ ਪੈਕੇਜ ਆ।
ਪੈਂਤੀ ਹਜ਼ਾਰ ਦੇ ਵਿੱਚ ਪੈਕੇਜ ਹੈ ਜੀ ਇਹ।
ਜੀ।
ਇਹਦੇ ਵਿੱਚ ਕੀ ਹੈ ਜੀ, ਇੱਕ ਡਬਲ ਬੈੱਡ ਆ, ਗੱਦੇ ਆ, ਗੱਦੇ ਵੀ ਇਹਦੇ ਚਾਰ ਇੰਚ ਤੋਂ ਪਲੱਸ ਸਾਈਜ਼ ਆ ਜੀ, ਚਾਰ ਤੋਂ, ਹਾਂਜੀ, ਚਾਰ ਤੋਂ ਓਵਰ ਹੋ ਸਕਦਾ ਜੀ।
ਹਾਂਜੀ। ਅੱਛਾ, ਚਾਰ ਇੰਚ ਤੋਂ ਪਲੱਸ ਹੋ ਸਕਦਾ।
ਦੇਖੋ ਇਹਦੀ ਮੋਟਾਈ ਦੇਖੋ ਜੀ, ਆਮ ਬਾਜ਼ਾਰਾਂ 'ਚ ਕੀ ਕਰਦੇ ਆ, ਅੰਡਰ ਚਾਰ ਰੱਖ ਦਿੰਦੇ ਆ, ਇਹ ਸਵਾ ਚਾਰ, ਸਾਢੇ ਚਾਰ ਇੰਚ ਆ।
ਹੂੰ।
ਇਹਦੀ ਕੁਲਟ ਵੀ ਦੇਖੋ ਜ਼ਿਆਦਾ ਹੁੰਦੀ ਆ ਆਮ ਗੱਦੇ ਨਾਲੋਂ।
ਜੀ।
ਦੇਖੋ ਇਹਦੀ ਸਿਲਾਈ ਦਾ ਡੁੰਗ ਜ਼ਿਆਦਾ ਵਾ, ਆਮ ਗੱਦਾ ਉੱਪਰ ਹੀ ਹੋਊਗੀ ਸਿਲਾਈ ਜੀ।
ਹੂੰ, ਸਹੀ ਹੈ ਜੀ।
ਇਹਦੇ ਵਿੱਚ ਇੱਕ ਨਾਲ ਅਸੀਂ ਆ ਵਧੀਆ ਕੱਪੜੇ ਦੇ ਵਿੱਚ ਸਵੈਡ ਲੈਦਰ ਹੁੰਦੀ ਆ ਜੀ, ਇਹਦੇ ਵਿੱਚ ਮਿੱਟੀ ਨਹੀਂ ਫਸਦੀ।
ਜੀ
ਆਹ ਕੱਪੜੇ ਦੇ ਵਿੱਚ ਅਸੀਂ ਇੱਕ ਫਾਈਵ ਸੀਟਡ ਸੋਫਾ ਦਿੰਨੇ ਆ ਇਹ ਪੈਂਤੀ ਹਜ਼ਾਰ ਚ।
ਜੀ, ਪੈਂਤੀ ਹਜ਼ਾਰ ਚ ਸੋਫਾ ਇਹ ਆ ਗਿਆ।
ਇੱਕ ਆਹ ਟੇਬਲ ਦਿੰਨੇ ਆ, ਟੇਬਲ ਦੀ ਲੁੱਕ ਤੇ ਗ੍ਰੇਸ ਦੇਖੋ ਜੀ ਟੇਬਲ ਦੀ, ਮੂੰਹੋਂ ਬੋਲਦੀ ਆ ਜੀ ਚੀਜ਼।
ਹੂੰ, ਯਾਰ ਸਹੀ ਆ, ਮੂੰਹੋਂ ਬੋਲਦੀ ਆ। ਤੇ ਇਹ ਚੀਜ਼ ਡਿਸਪਲੇ ਤਾਂ ਨਹੀਂ, ਇਹੀ ਚੀਜ਼ ਦਊਂਗੇ ਨਾ ਜਿਹੜੀ ਦਿਖਾਈ ਆ ਬਈ, ਕਈ ਹੋਰ ਹੋਵੇ ਪਹੁੰਚ ਹੋਰ ਜਾਵੇ, ਉਹ ਕੰਮ ਨਾ ਹੋਵੇ।
ਇਹੀ ਚੀਜ਼, ਬਿਲਕੁਲ ਇਹੀ ਚੀਜ਼ ਜੀ, ਇਹੀ ਇਹੀ ਚੀਜ਼। ਬਾਕੀ ਇਹਦੇ ਵਿੱਚ ਚੋਇਸ ਵੀ ਹੈ ਜੀ, ਚੋਇਸ ਹੈਗੀ ਹੈ ਜੀ।
ਅੱਛਾ, ਚੋਇਸ ਆ।
ਜਿਵੇਂ ਆ ਫਾਈਵ ਸੀਟਡ ਦੇ ਰੰਗ ਤੁਸੀਂ ਚੇਂਜ ਕਰਨੇ ਆ ਤਾਂ ਚੇਂਜ ਵੀ ਕਰ ਸਕਦੇ ਹੋ, ਇਹ ਤਾਂ ਮਿਲੂਗੀ ਮਿਲੂਗੀ।
ਹਾਂਜੀ।
ਇਹ 'ਚ ਚੋਇਸ ਵੀ ਮਿਲੂਗੀ ਤੁਹਾਨੂੰ, ਬੈੱਡਾਂ ਦੇ ਵਿੱਚ ਵੀ ਚੋਇਸ ਮਿਲੂਗੀ ਤੇ ਸੋਫਿਆਂ 'ਚ ਵੀ ਚੋਇਸ ਮਿਲੂਗੀ।
ਬੈੱਡ ਹੋ ਗਏ, ਸੋਫੇ ਹੋ ਗਏ।
ਸੋਫੇ, ਟੇਬਲ ਵਿਦ ਅਲਮਾਰੀ ਜੀ, ਅਲਮਾਰੀ ਨਾਲ ਆ ਜੀ
ਅੱਛਾ, ਆਹ ਅਲਮਾਰੀ ਯਾਰ, ਅਲਮਾਰੀ ਚੰਗੀ ਬੜੀ ਆ ਹੈ। ਲੈ ਨਹੀਂ, ਅਗਲਾ ਕਹਿੰਦਾ ਪੈਂਤੀ ਹਜ਼ਾਰ ਦੇਣੇ, ਕੁੰਡੇ ਕਾਂਡੇ ਸਸਤੇ ਲਾ ਕੇ ਦੇ ਦਿੰਦਾ।
ਅਲਮਾਰੀ। ਹਾਂਜੀ, ਹੈਂਡਲ ਦੇਖੋ ਜੀ ਅਲਮਾਰੀ ਦੇ। ਨਹੀਂ, ਹੈਂਡਲ ਦੇਖੋ ਜੀ ਕਿੱਡੇ ਚੌੜੇ ਹੈਂਡਲ ਆ, ਜਿੰਨੇ ਵੱਡੇ ਹੋਣਗੇ ਉਨੇ ਹੀ ਮਹਿੰਗੇ ਹੁੰਦੇ ਆ ਜੀ ਹੈਂਡਲ।
ਹੂੰ,
ਨਾਲੇ ਕੁਆਲਿਟੀ, ਫਿਨਿਸ਼ਿੰਗ, ਸਫਾਈ ਦੇਖੋ ਜੀ ਮਾਲ ਦੀ, ਪੂਰੀ ਵਧੀਆ ਸਫਾਈ ਹੋਊਗੀ।
ਸਫਾਈ ਜੀ।
ਪਲੱਸ ਇਹਦੇ ਨਾਲ ਅਸੀਂ ਪੈਂਤੀ ਹਜ਼ਾਰ 'ਚ ਇੱਕ ਹੋਰ ਆਫਰ ਦਵਾਂਗੇ ਜੀ।
ਅੱਛਾ ਜੀ।
ਤੁਸੀਂ ਆਏ ਹੋ, ਤੁਹਾਡੇ ਚੈਨਲ ਕਰਕੇ ਆਪਾਂ ਇੱਕ ਹੋਰ ਆਫਰ ਦਵਾਂਗੇ ਜੀ। ਇਹਦੇ ਵਿੱਚ ਨਾਲ ਅਸੀਂ ਫ੍ਰੀ ਆਫ ਕਾਸਟ, ਯਾਨੀ ਬਿਨਾਂ ਪੈਸਿਆਂ ਤੋਂ ਡਿਲੀਵਰੀ ਫ੍ਰੀ ਦਵਾਂਗੇ ਜੀ, ਜਿੱਥੋਂ ਮਰਜ਼ੀ, ਪੂਰਾ ਪੰਜਾਬ, ਬਟ ਪੰਜਾਬ ਦੇ ਵਿੱਚ ਫ੍ਰੀ ਹੋਊਗੀ ਡਿਲੀਵਰੀ।
ਹਾਂਜੀ, ਜਿੱਥੋਂ ਮਰਜ਼ੀ ਬੰਦਾ ਆ ਜੇ ਪੂਰੇ ਪੰਜਾਬ ਪੰਜਾਬ ਦੇ ਵਿੱਚੋਂ ਅੱਖਾਂ ਮੀਚ ਕੇ ਬਾਂਸਲ furniture ਰਾਏਕੋਟ ਤੁਸੀਂ ਆ ਜਾਣਾ।
ਬਿਲਕੁਲ
ਤੇ ਇੱਥੇ ਜੇ ਤੁਸੀਂ ਆ ਪੈਂਤੀ ਹਜ਼ਾਰ ਵਾਲਾ ਪੈਕੇਜ ਲਓਗੇ, ਪੈਂਤੀ ਹਜ਼ਾਰ ਤੁਹਾਨੂੰ ਆਹ ਬੈੱਡ, ਗੱਦਾ ਜਿਹੜਾ ਉੱਤੇ ਪਿਆ, ਇਹੀ ਚੀਜ਼ ਆਪਸ਼ਨ ਕੋਈ ਹੋਰ ਪਸੰਦ ਆ ਹੋਰ ਲੈ ਸਕਦੇ ਹੋ।
ਇਹੀ ਜੀ,
ਨਾਲ ਤੁਹਾਨੂੰ ਸੋਫਾ ਮਿਲ ਜਾਣਾ, ਸੋਫੇ ਦੇ ਨਾਲ ਆ ਤੁਹਾਨੂੰ ਸਿਰੇ ਦੀ ਅਲਮਾਰੀ ਮਿਲ ਜਾਣੀ ਆ। ਪੰਜਾਬ ਚੋਂ ਕਿਸੇ ਪਿੰਡ ਸ਼ਹਿਰ ਚੋਂ ਆਉਂਗੇ, ਡਿਲੀਵਰੀ ਫ੍ਰੀ, ਛੋਟਾ ਹਾਥੀ ਤੁਹਾਡੇ ਗੇਟਾਂ ਮੂਹਰੇ ਆਪੇ ਆ ਜਾਣਾ, ਬਸ ਤੁਸੀਂ ਸਮਾਨ ਲਵਾਉਣਾ।
ਬਿਲਕੁਲ ਜੀ, ਸਮਾਨ ਲਵਾਉਣਾ ਜੀ।
ਠੀਕ ਆ, ਇੱਕ ਤਾਂ ਇਹ ਪੈਕੇਜ ਹੋ ਗਿਆ ਆਪਣਾ।
ਇੱਕ ਇਹਦੇ ਵਿੱਚ ਅਸੀਂ ਥੋੜਾ ਜਿਹਾ ਪ੍ਰੀਮੀਅਮ ਕੁਆਲਿਟੀ ਦਾ, ਅਪਰ ਕੁਆਲਿਟੀ ਦਾ ਪੈਕੇਜ ਸ਼ੁਰੂ ਕੀਤਾ।
ਅੱਛਾ ਜੀ।
ਅਪਰ ਅਪਰ ਕੁਆਲਿਟੀ ਦਾ ਦੂਜਾ ਪੈਕੇਜ ਹੈ ਜੀ ਇਹਦੇ ਵਿੱਚ।
ਜੀ,
ਉਹਦੇ ਵਿੱਚ ਬੈੱਡ ਬੈੱਡ ਦਾ ਡਿਜ਼ਾਈਨ, ਇਹਦੇ ਵਿੱਚ ਵੀ ਤੁਹਾਨੂੰ ਡਿਜ਼ਾਈਨ ਆਪਸ਼ਨ ਮਿਲ ਜਾਏਗੀ ਜੀ, ਚੋਇਸ ਆਪਸ਼ਨ।
ਇਹ ਵੀ ਤੁਸੀਂ ਆਪ ਕਰ ਸਕਦੇ ਹੋ ਤੁਹਾਡੇ ਜਾਂ ਰੂਮ ਦਾ ਕਲਰ ਕਿਹੇ ਜਿਹਾ, ਤੁਹਾਨੂੰ ਕਿਹੇ ਜਿਹੀ ਚੀਜ਼ ਪਸੰਦ ਆ, ਉਹੋ ਜਿਹਾ ਤੁਸੀਂ ਰੰਗ ਸਿਲੈਕਟ ਕਰ ਸਕਦੇ ਹੋ।
ਬਿਲਕੁਲ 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 ਬਿਲਕੁਲ। ਇਹਦੇ ਵਿੱਚ ਕੀ ਕੀਤਾ ਜੀ ਆਪਾਂ, ਸੋਫਾ ਵੱਡਾ ਕਰਤਾ ਜੀ। ਉਹ ਫਾਈਵ ਸੀਟਡ ਸੋਫਾ ਸੀ, ਇਹਦੇ ਵਿੱਚ ਸੋਫਾ ਆਪਾਂ ਵੱਡਾ ਕਰਤਾ ਜੀ, ਵਿਦ ਟੇਬਲ ਕਰਤਾ, ਟੇਬਲ ਦੇ ਨਾਲ ਗਲਾਸ ਵੀ ਲੱਗੂਗਾ ਜੀ ਉੱਪਰ।
ਅੱਛਾ ਜੀ, ਵਿਦ ਟੇਬਲ। ਠੀਕ ਹੈ ਜੀ।
ਠੀਕ ਹੈ ਜੀ। ਆ ਦੋ ਸਟੂਲੀਆਂ ਕਰਤੀਆਂ ਜੀ, ਸੱਤ ਸੀਟਡ ਹੋ ਗਿਆ ਜੀ ਇਹ ਸੋਫਾ।
ਦੋ ਸਟੂਲ। ਠੀਕ ਹੈ ਜੀ।
ਵਿਦ ਵੱਡੀ ਅਲਮਾਰੀ ਕਰਤੀ। ਜਿਵੇਂ ਉਹ ਅਲਮਾਰੀ ਦੇ ਵਿੱਚ ਉੱਪਰੋਂ ਇੱਕ ਪੋਰਸ਼ਨ ਖੁੱਲਦਾ ਸੀ ਨਾ ਜੀ, ਇਹਦੇ ਉੱਪਰੋਂ ਦੇਖੋ ਦੋ ਪੋਰਸ਼ਨ ਖੁੱਲਦੇ ਆ, ਮਤਲਬ ਇਹ ਸਾਈਜ਼ ਵੱਡਾ ਹੋ ਗਿਆ ਜੀ ਅਲਮਾਰੀ ਦਾ।
ਯਾਰ ਕੁੱਲ ਮਿਲਾ ਕੇ ਕੰਮ ਕੰਮ ਚਲਾਊ ਨਹੀਂ ਕੀਤਾ ਜੇ ਪੈਕੇਜ ਚਲਾਇਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੇ ਇਹ ਇਹ ਪੈਕੇਜ ਹੈ ਜਿਹੜਾ, ਇਹ ਕਿੰਨੇ ਦਾ? ਇਹ ਪੈਕੇਜ ਕਿੰਨੇ ਚ ਪਊ ਆਪਾਂ ਨੂੰ?
ਇਹਦੇ ਵਿੱਚ ਆਪਾਂ ਦੋ ਚੀਜ਼ਾਂ ਹੋਰ ਐਕਸਟਰਾ ਗਿਫਟ ਦੇਣੀਆਂ ਜੀ ਇਹਦੇ ਵਿੱਚ।
ਅੱਛਾ, ਕੀ ਦੇਣੇ ਆ?
ਉਹਦੇ ਵਿੱਚ ਇੱਕ ਤਾਂ ਐਲ ਈ ਡੀ ਬੱਤੀ ਇੰਚ ਦੀ ਐਲ ਈ ਡੀ ਦਵਾਂਗੇ, ਇੱਕ ਸਾਲ ਦੀ ਗਾਰੰਟੀ ਨਾਲ ਰਿਟਰਨ ਚ ਦਵਾਂਗੇ ਜੀ ਇਹਦੀ।
ਅੱਛਾ, ਇਹ ਪੈਕੇਜ ਦੇ ਵਿੱਚ ਐਲ ਈ ਡੀ ਨਾਲ ਫ੍ਰੀ ਮਿਲੂਗੀ।
ਔਰ ਐਲ ਈ ਡੀ ਫ੍ਰੀ ਹੈ, ਪਲੱਸ ਇਹ ਸਮਾਰਟ L D L E D ਹੈ ਜੀ, ਉਹੀ ਜਿਹੜੀ ਆਮ ਚਾਲੂ ਬਾਜ਼ਾਰਾਂ 'ਚ ਜਿਹੜੀਆਂ ਛੇ ਸੱਤ ਹਜ਼ਾਰ ਵਾਲੀਆਂ ਐਲ ਈ ਡੀਆਂ ਨਹੀਂ ਹੈਗੀਆਂ, ਇਹ ਘੱਟੋ ਘੱਟ ਵੀ ਦਸ ਗਿਆਰਾਂ ਹਜ਼ਾਰ ਵਾਲੀ ਐਲ ਈ ਡੀ ਨਾਲ ਦਵਾਂਗੇ, ਜਿਹਦੇ ਵਿੱਚ ਵੌਇਸ ਸਿਸਟਮ ਪੂਰਾ ਵਧੀਆ ਲੱਗਿਆ ਹੋਇਆ, ਸਮਾਰਟ ਸਮਾਰਟ ਐਂਡਰੋਇਡ ਹੈ ਜੀ, ਇਹ ਵਾਈਫਾਈ ਨਾਲ ਅਟੈਚਡ ਆ, ਠੀਕ ਹੈ ਜੀ।
ਅੱਛਾ। ਹੂੰ। ਜੀ। ਹਾਂ।
ਔਰ ਇਹਦਾ ਜਿਹੜਾ ਸਾਊਂਡ ਬਾਰ ਵਿੱਚ ਇਨਕਲੂਡ ਆ, ਇਹਦੇ ਵਿੱਚ ਵਿੱਚ ਲੱਗਿਆ ਹੁੰਦਾ।
ਜੀ ਜੀ।
ਤੇ ਨਾਲ ਆਪਾਂ ਜਿਹੜਾ ਇੱਕ ਗਿਫਟ ਨਾਲ ਦਵਾਂਗੇ ਜੀ, ਇਹ ਧੀਆਂ ਭੈਣਾਂ ਵਾਸਤੇ ਇੱਕ ਟਰਾਲੀ ਬੈਗ ਨਾਲ ਵਿੱਚ ਇਕਵੰਜਾ ਹਜ਼ਾਰ ਦੇ ਪੈਕੇਜ ਦੇ ਵਿੱਚ ਫ੍ਰੀ ਦਵਾਂਗੇ ਜੀ ਇਹ।
ਹੂੰ। ਚੱਕੋ। ਅੱਛਾ, ਇਕਵੰਜਾ ਹਜ਼ਾਰ ਦੇ ਵਿੱਚ ਤੁਸੀਂ ਬੰਦੇ ਦਾ ਵਿਹੜਾ ਭਰ ਦੇਣਾ ਸਾਰਾ,
ਬਿਲਕੁਲ ਬਿਲਕੁਲ, ਨਾਲੇ ਪਹੁੰਚ ਵੀ ਦਵਾਂਗੇ ਜੀ, ਪਹੁੰਚ ਵੀ ਫ੍ਰੀ, ਪੂਰੇ ਪੰਜਾਬ 'ਚ ਇਹਦੀ ਪਹੁੰਚ ਫ੍ਰੀ ਹੋਏਗੀ ਜੀ।
ਪਹੁੰਚ ਵੀ ਫ੍ਰੀ ਕਰੋਗੇ। ਯਾਰ ਸਭ ਤੋਂ ਵੱਡੀ ਗੱਲ ਇਹ ਹੈ, ਐਲ ਈ ਡੀ ਦੀ ਕੋਈ ਗੱਲ ਕਰਾਂ, ਜੇ ਇਕਵੰਜਾ ਹਜ਼ਾਰ ਦੇ ਵਿੱਚ ਸਕੀਮ ਲਾਈ ਆ, ਐਂ ਨਹੀਂ ਵੀ ਐਲ ਈ ਡੀ ਤੇ ਨਾਂ ਨਹੀਂ ਲਿਖਿਆ, ਉਹ ਜਾਲੀ ਬੰਨੀ ਵੀ ਹੈ, ਕੰਪਨੀ ਦੀ ਐਲ ਈ ਡੀ ਆ।
ਬਿਲਕੁਲ
ਜੇ ਸਮਾਨ ਦੀ ਗੱਲ ਕਰੋਗੇ ਵੀ ਮੈਨੂਫੈਕਚਰ ਜਦੋਂ ਆਪਦੀ ਆ, ਪਤਾ ਹੁੰਦਾ ਵੀ ਕਿਹੜੀ ਚੀਜ਼ ਪਾਈ ਹੈ ਕਿਵੇਂ। ਹੁਣ ਜਿਵੇਂ ਬੈੱਡ ਦੀ ਗੱਲ ਕਰਾਂ, ਜੇ ਬੰਦਾ ਬੈੱਡ ਦੀ ਕੁਆਲਿਟੀ ਆ ਕੇ ਚੈੱਕ ਕਰਨ ਲੱਗ ਜੇ, ਪੂਰੀ ਤਸੱਲੀ ਕਰੇ,
ਬਿਲਕੁਲ, ਹਾਂਜੀ, ਕਰ ਸਕਦੇ ਆ ਜੀ, ਕਰ ਸਕਦੇ ਆ। ਆਈ ਆਈ ਕਰਕੇ
ਹਾਂ, ਕਿਵੇਂ ਚੈੱਕ ਕਿਵੇਂ ਕਰਾਉਂਗੇ ਤੁਸੀਂ? ਵੀ ਬੰਦੇ ਨੂੰ ਕਹੋਗੇ ਤਸੱਲੀ ਆਵੇ, ਮੇਰੇ ਵਰਗੇ ਨੂੰ ਕੋਈ ਜ਼ਿਆਦਾ ਵਹਿਮੀ ਹੋਵੇ, ਉਹ ਕਹੇ ਮੈਂ ਤਾਂ ਚੈੱਕ ਕਰਕੇ ਲੈ ਆਣੇ ਆ ਪੈਕੇਜ ਦੇ ਵਿੱਚ ਹੀ।
ਆਹ ਦੇਖੋ ਜੀ, ਇਹਦਾ ਪੈਕੇਜ ਦੇਖੋ ਜੀ, ਅੰਦਰੋਂ ਇਹ ਕੋਰਾ ਮਾਲ ਆ ਜੀ ਇਹਦੇ ਵਿੱਚ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ।
ਦੂਸਰੀ ਗੱਲ ਆਹ ਲਓ ਜੀ, ਜਿੰਨੀ ਚੀਜ਼ ਮੋਟੀ ਉੱਪਰ ਲੱਗੀ ਹੈ ਜੀ, ਉਨੀ ਚੀਜ਼ ਇਹਦੇ ਥੱਲੇ ਲੱਗੀ ਹੈ ਜੀ, ਉਨੀ ਮੋਟੀ ਥੱਲੇ ਹੈ ਜੀ।
ਹੂੰ ਜੀ। ਉਨੀ। ਹੂੰ ਜੀ।
ਪੂਰਾ ਹੈਵੀ ਮਾਲ ਹੈ। ਪੇਟੀ ਦਾ ਸਾਈਜ਼ ਵੀ ਵੱਡਾ ਵਾ ਜੀ ਇਹਦਾ, ਆਮ ਸਾਈਜ਼ ਨਾਲੋਂ ਪੇਟੀ ਦਾ ਸਾਈਜ਼ ਵੀ ਵੱਡਾ ਜੀ ਇਹਦਾ।
ਪੇਟੀ ਦਾ ਸਾਈਜ਼ ਵੀ ਵੱਡਾ। ਹੂੰ, ਕਿਉਂ ਨੋਟ ਕਰਨ ਵਾਲੀਆਂ ਗੱਲਾਂ ਇਹ।
ਇੱਕ ਬਾਰਡਰ ਵਾਲੀਆਂ ਪੇਟੀਆਂ ਨਾਲ ਦਵਾਂਗੇ ਜੀ, ਬਾਰਡਰ ਨਾਲ ਬਣਿਆ ਹੋਊਗਾ ਜੀ ਪੇਟੀ ਦੇ ਵਿੱਚ। ਕੋਈ ਐ ਨਹੀਂ ਚਾਲੂ ਮਾਲ ਕੰਮ ਨਹੀਂ ਹੋਊਗਾ ਜੀ, ਵਧੀਆ ਕੰਮ ਹੋਊਗਾ, ਗਰੰਟੀ ਸ਼ੁਦਾ ਕੰਮ ਹੋਊਗਾ।
ਹੂੰ
ਜੇ ਪੈਕੇਜ ਆ ਤਾਂ ਇਹਦਾ ਮਤਲਬ ਇਹ ਨਹੀਂ ਬਈ ਹਲਕਾ ਮਾਲ ਦੇਤਾ ਜੀ, ਮਾਲ ਵੀ ਤੁਹਾਡੇ ਕੰਮ ਆਉਣ ਵਾਲਾ ਮਾਲ ਹੋਊਗਾ ਜੀ।
ਜੀ। ਹੂੰ
ਸਾਡੇ ਪਹਿਲਾਂ ਵੀ ਕਸਟਮਰਾਂ ਨੂੰ ਪੈਕੇਜ ਗਏ ਆ, ਤੁਸੀਂ ਰਿਵਿਊ ਲੈ ਸਕਦੇ ਹੋ ਉਹਨਾਂ ਦੇ, ਵਧੀਆ ਪੈਕੇਜ ਬਣਾ ਕੇ ਦਿੱਤੇ ਆ ਉਹਨਾਂ ਨੂੰ, ਹੁਣ ਵੀ ਉਹ ਦੁਬਾਰਾ ਰਿਪੀਟ ਹੋ ਰਹੇ ਆ ਜੀ ਕਸਟਮਰ ਆਪਣੇ ਕੋਲੇ।
ਹੂੰ ਜੀ ਜੀ। ਹਾਂ ਬਈ, ਇਹਦੇ ਵਿੱਚ ਤੁਹਾਡੇ ਕੋਲ ਕੀ ਹੈ? ਇੱਕ ਪੈਂਤੀ ਹਜ਼ਾਰ ਦਾ ਪੈਕੇਜ ਆ ਗਿਆ, ਇੱਕ ਇਕਵੰਜਾ ਹਜ਼ਾਰ ਦਾ ਆ ਗਿਆ।
ਇੱਕ ਇਕਵੰਜਾ ਹਜ਼ਾਰ ਦਾ ਆ ਗਿਆ ਜੀ। ਇਕਵੰਜਾ ਹਜ਼ਾਰ ਦੇ ਵਿੱਚ ਐਲ ਈ ਡੀ ਆ, ਸੋਫਾ ਵੱਡਾ ਵਾ, ਅਲਮਾਰੀ ਵੱਡੀ ਆ ਜੀ,
ਜੀ ਜੀ। ਅਲਮਾਰੀ ਵੱਡੀ ਆ ਤੇ ਬੈੱਡ ਆ ਗਿਆ।
ਬੈੱਡ ਵੱਡਾ। ਹਾਂਜੀ, ਬੈੱਡ
ਤੇ ਇਹਦੇ 'ਚ ਇਹਦੇ ਵਿੱਚ ਵੀ ਆਪਾਂ ਨੂੰ ਆ ਚਾਰ ਇੰਚੀ ਗੱਦਾ ਨਾਲ ਮਿਲੂਗਾ
ਗੱਦਾ ਚਾਰ ਇੰਚ ਤੋਂ ਪਲੱਸ ਹੋਊਗਾ ਵੀਰ ਜੀ। ਆਮ ਤਾਂ ਪੌਣੇ ਚਾਰ ਇੰਚ ਆ, ਤੁਸੀਂ ਫਿੱਤਾ ਮਾਰਿਓ, ਜਿਹੜੇ ਆਮ ਬਾਜ਼ਾਰਾਂ 'ਚ ਗੱਦੇ ਵਿਕਦੇ ਆ ਨਾ, ਉਹਨਾਂ ਤੇ ਇੰਚੀ ਟੇਪ ਲਗਾਓ ਤੁਸੀਂ, ਉਹਦਾ ਸਾਈਜ਼ ਪੌਣੇ ਚਾਰ ਇੰਚ ਨਿਕਲੂਗਾ।
ਪਲੱਸ। ਜੀ ਜੀ। ਹਾਂ
ਆਪਣਾ ਸਾਈਜ਼ ਸਵਾ ਚਾਰ ਜਾਂ ਸਾਢੇ ਚਾਰ ਨਿਕਲੂਗਾ, ਓਵਰ ਚਾਰ ਇੰਚ ਸਾਈਜ਼ ਹੁੰਦਾ, ਇਹ 'ਚ ਵੀ ਕਪਲਾ ਹੁੰਦਾ ਜੀ।
ਬਈ, ਕਿਸੇ ਗੱਲੋਂ ਅਗਲਾ ਇਹ ਨਾ ਕਹਦੇ ਵੀ ਆਹ ਕਿੰਤੂ ਪਰੰਤੂ ਇੱਥੇ ਹੋ ਗਿਆ, ਗੱਦੇ ਨਾਲ ਵੀ ਨਹੀਂ ਕੰਪਰੋਮਾਈਜ਼ ਕਰਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇੰਨੀ ਹੇਰਾ ਫੇਰੀ ਹੁੰਦੀ ਹੈ ਜੀ ਇਹਦੇ ਵਿੱਚ। ਆ ਜਿਹੜਾ ਮੋਟਾਈ ਹੈ ਨਾ, ਮੋਟਾਈ ਆ ਕੁਲਟ ਨੂੰ ਘਟਾ ਦਿੰਦੇ ਆ।
ਜੀ। ਹੂੰ
ਜਿਵੇਂ ਆ ਉੱਪਰ ਸਲਾਈ ਆ ਨਾ, ਦੇਖੋ ਸਲਾਈ ਦੀ ਡੂੰਘਾਈ ਆਹ ਦੇਖੋ ਜੀ, ਆਹ ਦਿਖਾਓ ਜੀ, ਆਹ ਸਲਾਈ ਦੀ ਡੂੰਘਾਈ ਹੈ ਨਾ, ਇਹਨੂੰ ਘਟਾ ਦਿੰਦੇ ਆ, ਇਹ ਇਹ ਬਿਲਕੁਲ ਪਲੇਨ ਕਰ ਦਿੰਦੇ ਆ।
ਜੀ।
ਤੇ ਪਲੇਨ ਕਰ ਦਿੰਦੇ ਆ ਤੇ ਇਹਦੀ ਮੋਟਾਈ ਜਿਹੜੀ ਸਵਾ ਚਾਰ ਇੰਚ ਆ, ਇਹਦੀ ਪੌਣੇ ਚਾਰ ਇੰਚ ਕਰ ਦਿੰਦੇ ਆ।
ਹੂੰ
ਆਪਣਾ ਜਿਹੜਾ ਸਾਈਜ਼ ਹੋਊਗਾ ਪ੍ਰੋਪਰ ਸਾਈਜ਼ ਹੋਊਗਾ, ਕੁਆਲਿਟੀ ਇਹਦੇ ਵਿੱਚ ਵੀ ਕਸਟਮਾਈਜ਼ ਹੋਊਗੀ, ਵਧੀਆ ਕੁਆਲਿਟੀ ਹੋਊਗੀ ਇਹਦੇ ਵਿੱਚ ਗੱਦੇ ਦੇ ਵਿੱਚ।
ਜੀ। ਵਧੀਆ ਕੁਆਲਿਟੀ ਹੋਊਗੀ। ਉਹ ਇੰਨਾ ਕਾ ਜੇ ਮੇਰੇ ਵਰਗਾ ਬੰਦਾ ਕਵੇ ਵੀ ਪੈਂਤੀ ਹਜ਼ਾਰ ਦੇ ਵਿੱਚ ਸਾਰਾ ਹੀ ਘਰ ਦਾ ਸਮਾਨ ਆ ਜੇ, ਸਾਰਾ ਵਿਹੜਾ ਭਰ ਜੇ, ਉਹ ਪੈਂਤੀ ਹਜ਼ਾਰ ਵਾਲਾ ਵੀ ਹੈਗੀ ਸਕੀਮ।
ਬਿਲਕੁਲ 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 ਬਿਲਕੁਲ। ਤੇ ਇਕਵੰਜਾ ਹਜ਼ਾਰ ਵਾਲੀ ਵੀ।
ਤੇ ਜੇ ਇਕਵੰਜਾ ਹਜ਼ਾਰ ਵਾਲੀ ਆ ਫਿਰ ਤਾਂ ਕੰਧਾਂ ਤੋਂ ਲੈ ਕੇ ਥੱਲੇ ਬਹਿਣ ਵਾਲੀਆਂ ਤੇ ਪੈਣ ਵਾਲੀਆਂ ਚੀਜ਼ਾਂ ਸਾਰੀਆਂ ਹੀ ਮਿਲ ਜਾਣੀਆਂ ਤੁਹਾਨੂੰ।
ਬਿਲਕੁਲ ਬਿਲਕੁਲ ਜੀ,
ਐਲ ਈ ਡੀ ਮਿਲ ਜਾਣੀ ਆ, ਸੋਫਾ ਮਿਲ ਜਾਣਾ, ਬੈੱਡ ਮਿਲ ਜਾਣਾ, ਇੱਧਰ ਤੁਹਾਨੂੰ ਅਲਮਾਰੀ ਮਿਲ ਜਾਣੀ ਆ, ਤੇ ਕੰਮ ਚਲਾਊ ਕੰਮ ਵਾਲੀਆਂ ਚੀਜ਼ਾਂ ਨਹੀਂ, ਪੂਰੀਆਂ ਘੈਂਟ ਚੀਜ਼ਾਂ ਮਿਲਣਗੀਆਂ ਕੁਆਲਿਟੀ ਵਾਲੀਆਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।